ਐਸੇ ਕਰਨਾ, ਐਸੇ ਪੈਰੋਂ ਦਬਾਣਾ, ਐਸੇ ਐਸੇ ਦਾਨ ਨਿਕਾਲਣਾ।
ਕੀ ਕਰੀਏ ਹੁਣ, ਕੀ ਕਰੀਏ ਹੁਣ ਦੱਸ। ਉਹ ਵੇਖੀ ਦੰਦ ਕੱਢੀ ਜਾਂਦਾ। ਜਿੱਦਣ ਉਹਨੂੰ ਦਵੱਲਿਆ ਸੀ ਨਾ, ਉਹਦਾ ਮੋਟਰਸਾਈਕਲ ਖੋਇਆ ਸੀ, ਉਧਰ ਮੂੰਹ ਵੇਖਣ ਵਾਲਾ ਸੀ ਉਹਦਾ। ਮੈਂ ਕਿਹਾ ਉਹਨੂੰ ਪਹਿਲਾਂ ਦਾਣਾ ਪਾ ਕੇ ਬੰਦੇ ਗਾਹਾਂ ਤੇ ਚਵਾਉਂਦੇ, ਫਿਰ ਗਾਹਾਂ ਹੋਰ ਕੰਮ ਕਰਾ ਲਈ।
ਤੇ ਨਹੀਂ ਜਦੋਂ ਖਲੋਤਾ ਤੇ ਗੋਹੇ ਦੇ ਉੱਤੇ।
ਕਾਰਡ ਤਾਂ ਅਸੀਂ ਪਾਇਆ ਨਹੀਂ ਵਿੱਚ, ਵੇਖੀ ਫੌਜ ਬਣਾ ਕੇ ਬੈਠੀ ਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਇਧਰੋਂ ਆਹ ਸਨੈਪ 'ਚ ਅਸੀਂ ਗੋਹਾ ਇਕੱਠਾ ਕਰਨ ਲੱਗੇ ਆ ਤੇ ਅਗਲੀ ਸਨੈਪ 'ਚ ਤੁਹਾਨੂੰ ਆ ਚੱਕਦਾ ਦਿਖ ਜੂਗਾ। ਰਾਤ ਨੂੰ ਪੈਗ ਲਾ ਲੈਂਦਾ, ਦਿਨੇ ਉੱਠਿਆ ਨਹੀਂ ਜਾਂਦਾ। ਤੇਰੇ ਮੁੰਡੇ ਦਾ ਤੇਲ ਵੀ ਮੁੱਕ ਗਿਆ ਮੈਂ ਸੁਣਿਆ ਅੱਜ। ਹੈਂ, ਤੁਰ ਕੇ ਆਇਆ? ਓਏ ਦਾਰੂ ਜੀ ਪੈਸੇ ਡਾਈ ਜਾਣੇ ਸਾਰੇ। Good morning, have a nice day friends. Hi, good morning Jyoti.
Card ਤਾਂ ਅਸੀਂ ਪਾਇਆ ਨਹੀਂ ਵਿੱਚ, ਵੇਖੀ ਫੌਜ ਬਣਾ ਕੇ ਬੈਠੀ ਆ। ਈਓ।
ਕੌਣ ਕਹਿੰਦਾ ਇਦਾਂ?
ਕਰੇ ਕੀ ਹੁਣ ਬੰਦਾ, ਨਾ ਬੰਦੇ ਨੂੰ ਕੋਈ ਕੰਮ ਸਿਖਾ ਸਕਦਾ ਉੱਥੇ।
ਸੁਣ ਅਜੇ, ਆ ਹੱਥ ਦੇ ਐਸੇ ਕਰਨਾ, ਐਸੇ ਪੈਰੋਂ ਦਬਾਣਾ, ਐਸੇ ਐਸੇ ਦਾਨ ਨਿਕਾਲਣਾ।
ਕੀ ਕਰੀਏ ਹੁਣ, ਕੀ ਕਰੀਏ ਹੁਣ ਦੱਸ। ਉਹ ਵੇਖੀ ਦੰਦ ਕੱਢੀ ਜਾਂਦਾ। ਜਿੱਦਣ ਉਹਨੂੰ ਦਵੱਲਿਆ ਸੀ ਨਾ, ਉਹਦਾ ਮੋਟਰਸਾਈਕਲ ਖੋਇਆ ਸੀ, ਉਧਰ ਮੂੰਹ ਵੇਖਣ ਵਾਲਾ ਸੀ ਉਹਦਾ। ਵੀ ਗਾਂ ਤੈਨੂੰ ਗਾਂ ਹੋਰ ਕਰੇਗਾ, ਤੈਨੂੰ ਇੱਥੇ ਗੱਲ ਲੁੱਟ ਖੇਡਣ ਲਾ ਲਈਏ।
ਹੋਰ ਕੀ ਕਹਿੰਦਾ ਹੁੰਦਾ ਹਿੰਦੀ ਮੰਮੀ ਕਿਹੜੀ ਵਰਤਦਾ?
ਤੂੰ ਤੇ ਧਾਰਾ ਨਿਕਲਣੀਆਂ ਨੇ
ਹੋਰ ਕਿਹੜੀ ਹਿੰਦੀ ਵਰਤਦਾ ਏ?
ਵਿੱਚੇ ਹੀ। ਓਏ ਤੂੰ ਗੋਹਾ ਸੱਟ ਲਾ, ਗੱਟੂ ਚੱਕ ਲਾ। ਮੈਂ ਕਿਹਾ ਉਹਨੂੰ ਪਹਿਲਾਂ ਦਾਣਾ ਪਾ ਕੇ ਬੰਦੇ ਗਾਹਾਂ ਤੇ ਚਵਾਉਂਦੇ, ਫਿਰ ਗਾਹਾਂ ਹੋਰ ਕੰਮ ਕਰਾ ਲਈ।
ਤੇ ਨਹੀਂ ਜਦੋਂ ਖਲੋਤਾ ਤੇ ਗੋਹੇ ਦੇ ਉੱਤੇ ਮਸ਼ੀਨ ਖਿਲਾਰਨੀ ਹੁੰਦੀ ਆ। ਮਗਰੋਂ ਕਿ ਢੇਰੀ ਉੱਥੇ ਮੱਝ ਦੇ ਥੱਲੇ ਲਾਤੀ ਸੀ।
ਐਵੇਂ ਬਸ ਬੰਦਾ ਪੁੱਛਣ ਵਾਲਾ ਹੋਵੇ ਉਦੋਂ ਬੰਦਾ ਥੋੜੀ ਭਰ ਲੈਂਦਾ, ਉਦੋਂ ਇਕੱਠਾ ਹੀ ਹੈ।
ਇਕੱਠਾ ਹੀ ਹੋਏ ਸਾਰਾ ਪਹਿਲਵਾਨ ਬਣਿਆ।
ਇਹ ਜੇ ਰਾਹ ਡਿੱਗ ਪਈ ਤੇ ਤੇਰੀ ਖੈਰ ਨਹੀਂ, ਮੈਂ ਤੈਨੂੰ ਦੱਸਤਾ ਹੁਣ ਨਹੀਂ ਭਰ ਕੇ ਲਈ ਜਾਂਦਾ। ਥੋੜੀ ਭਰ ਲੈ, ਨਾਲੇ ਰੇਹੜੀ ਤੋੜੇਗਾ ਤੇ ਨਾਲੇ ਆਪ ਟੁੱਟੇਗਾ। ਚੱਕ ਭੰਨ ਦੇ ਪੱਖੇ ਨੂੰ, ਮਾਰ ਠੋਕ ਸਿੱਧਾ ਛੱਡ ਵਿੱਚ ਪੱਖੇ ਦੇ। ਪੱਖੇ ਚ ਜਾ ਕੇ ਛੱਡੀ ਰੇਹੜੀ ਵਾਲ ਪੱਟੂ ਨੇ ਵੇਲਾ।
ਹਾਂ, ਲੰਬਾ ਕੁਛ ਨਾ ਲਗਾ। ਹੁਣ ਕਿਹਦਾ ਫੋਨ ਸੀ?
ਯਾਰ ਭੈਣ ਚੋ ਪੈਸੇ ਮੰਗਦਾ, ਭੈਣ ਚੋ ਫੋਨ ਕੜੀ ਹੋਣਾ ਭੈਣ ਯਾਰ। ਮੇਰੇ ਪੈ ਮੇਰੇ ਥੋੜੀ ਮੰਗਦਾ, ਉਨਕੇ ਸਾਥ ਸੇਵਾ ਹੁਆ ਹੈ।
ਅੱਛਾ।
ਪੈਸੇ ਮੰਗਦੇ ਆ।
ਬਾਈ ਤੂੰ ਗੱਲ ਕਰ, ਗੱਲ ਕਰਾ ਬਾਈ ਨਾਲ।
ਚਾਕੀ ਨਾ ਤੇ ਆ ਗਿਆ, ਜੇ ਆ ਗਿਆ ਤਾਂ ਕਹਿ ਦੀ।
ਲੈ ਫੜਾ ਫੋਨ, ਲੈ ਫੜਾ ਫੋਨ। ਅਜੇ ਉਹ ਸਾਲਾ ਕੱਟ ਗਿਆ ਇੱਥੇ। ਬਾਈ ਤੂੰ ਗੱਲ ਕਰਕੇ ਕਹਿ, ਕੀ ਕਹੇਗਾ?
ਜੇ ਆ ਗਿਆ ਤਾਂ ਮੁੜ ਕੇ ਦੁਬਾਰਾ ਆ ਗਿਆ ਤਾਂ ਕਹਿ ਦੀ ਫੋਨ। ਭੈਣ ਤੋਂ ਅਸੀਂ ਵਿਹਲੇ ਇੱਥੇ
ਹਾਂ,
ਝਟੇ ਪੇ ਤਾਂ ਲਾਈ ਜਾਂਦੇ ਆ।
ਹੁਣੇ ਤਾਂ ਘਰੋਂ ਗਿਆ ਗਿਆ।
ਅੰਦਰ ਕਰਾ ਦੂੰਗਾ।
ਹਾਂ,
ਤੇ ਇਹਨਾਂ ਰੋਹ ਮਾਰਿਆ, ਕਿਹਨੂੰ ਲਾਇਆ ਫੋਨ? ਤੇ ਬੋਲ ਕੇ ਤਾਂ ਕਹਿ ਦੀ।
ਤੋਬਾ ਤੋਬਾ। ਆਹੀਂ ਇਕੱਠਾ ਕਰਦੇ, ਜਦੋਂ ਉਹਨਾਂ ਨੂੰ ਫੋਨ ਆ ਜਾਂਦਾ ਫੇਰ ਖਿੱਲਰ ਜਾਂਦਾ ਗੋਹਾ।
ਚੱਕ ਰੇੜੀ, ਚੱਕ ਰੇੜੀ ਬਾਹਰ ਕੱਢ।
ਬਾਈ, ਫੋਨ ਤੇ ਕੀ ਕਹਿਣਾ ਤੇਰਾ ਇਹਦਾ ਹੈਂ?
ਸਾਰਾ ਉਹਨਾਂ ਦਾ ਝੱਡੇ ਕੋ ਤਰ੍ਹਾਂ ਲਾਉ ਜਾਏ ਤੇ ਉਹਨੂੰ ਤਾਂ ਕੰਮ ਤਾਂ ਕਰ ਲੈਣ ਦਿਓ।
ਠੀਕ ਆ।
ਮੈਂ ਡੋਲੀ ਜਾਂਦੀ ਹਾਂ।
ਗੋਹਾ ਸੱਟਿਆ ਗਿਆ, ਆਹ ਲੈਣ ਨੂੰ ਕੱਲਾ ਪਾਣੀ ਰਹਿ ਗਿਆ। ਚੱਕ ਬਾਈ,
ਬਸ ਉਹ ਗਾਈਆਂ ਰਹਿ ਗਈਆਂ ਆਪਣੀਆਂ ਬਸ।
ਬਰਾਊਨ ਕਰ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।